ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਹਿਸਾਬ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਬਲੌਗ ਵਾਲਾ ਕੋਈ ਸੀਨ ਨਹੀਂ ਸੀਗਾ, ਖੜੇ ਖੜੇ ਪੰਗਾ, ਉਹ ਪਿੱਛੇ ਖੜਾ ਪੰਗਾ ਜਿਹੜਾ ਹੈਗਾ। ਤੇ ਆਪਾਂ ਲੱਗੇ ਆ ਕਣਕ ਵਢਾਉਣ ਤੇ ਕੰਬਾਈਨ ਦੀ ਵਾਰੀ ਆਈ ਆ ਹੁਣ। ਤੇ ਰਾਤ ਦੇ ਹੋ ਗਏ ਸਾਢੇ ਦਸ ਤੇ ਦਿਨੇ ਆਪਾਂ ਸੀਗੇ ਡਿਊਟੀ ਤੇ, ਤੇ ਹੁਣ ਅਚਾਨਕ ਪ੍ਰੋਗਰਾਮ ਬਣ ਗਿਆ ਤੇ ਆਪਾਂ ਲੱਗੇ ਕਣਕ ਵਢਾਉਣ। ਤੇ ਹੁਣ ਆਏ ਸੀ ਅਸੀਂ ਲੀਆਂ ਤਿਆਰ ਕਰਨ ਲਈ। ਤੇ ਆ ਬੈਠੇ Emmy ਸਾਹਿਬ, ਤੇਰੇ ਕਣਕ ਦੀ ਰਾਖੀ ਮੁੰਡਿਆ ਹੁਣ ਇਹ ਨਹੀਂ ਓ ਪੈਂਦਾ। ਨਾ ਨਾ ਨਾ, ਅੱਠ ਰੁਪਈਆਂ ਦਾ, ਅੱਠ ਰੁਪਈਆਂ ਦਾ ਛੱਡ ਦੇ, ਛੱਡ ਦੇ, ਪੇਮੈਂਟ ਮਰ ਗਈ। ਆਓ ਚੱਲੀ ਜਾਂਦੀ ਹੈ ਕਮੈਨ ਜੀ ਸਾਹਮਣੇ, ਮਤਲਬ ਸਾਡੇ ਚਾਚੇ ਤਾਇਆਂ ਦੇ ਘਰਾਂ 'ਚ।
ਉਹ ਕਹਿੰਦੀ ਸਤਿ ਸ੍ਰੀ ਅਕਾਲ।
ਤੇ ਅਸੀਂ ਹੁਣ ਆਹ ਖਾਲ ਤੋਂ ਰਸਤਾ ਬਣਾਉਣਾ ਜਿੱਥੇ Emmy ਬੈਠਾ, ਤੇ ਹੁਣ ਖਾਲ ਵੱਢਣਾ ਪੈਣਾ ਸਾਨੂੰ।
ਵਧੀਆ ਵਧੀਆ। ਹਾਂ ਸਾਫ।
ਹੋ ਸਕਦਾ Emmy ਦਾ ਕਤਲ ਵੀ ਹੋ ਜੇ ਅੱਜ ਮੇਰੇ ਹੱਥੋਂ। ਉਹ ਲਾਸ਼ਾਂ ਬਹੁਤ ਵਿਛਣੀਆਂ, ਉਹ ਗੋਰਾ ਹੀ ਬਹੁਤ ਆਈ ਜਾਂਦਾ, ਮੱਛਰ ਨੂੰ ਤਾਂ ਛੱਡ। ਓਹ ਜੇਮਸ ਬ੍ਰੈਂਡ, ਕੀ ਨਾਮ ਹੈ ਤੇਰਾ? James Bond. ਚਲੋ ਚਲੋ ਠੀਕ ਆ ਦੋਸਤੋ, ਇਹ ਤਾਂ ਹੈਗਾ ਕੰਮ ਲੈ, ਤੇ ਇਹ ਹੈਗਾ ਕੰਮ ਵਾਲਾ ਮੁੰਡਾ, ਤੇ ਮੂੰਹ ਵੇਖ ਕਿਸੇ ਨੇ ਮੰਨਣਾ ਨਹੀਂ। ਤੇ ਚਲੋ ਲੀਆਂ ਵੱਢ ਲਈਏ ਜੀ ਫਿਰ।
ਧੰਨ ਭਾਗ, ਧੰਨ ਭਾਗ।
ਧੰਨ ਭਾਗ ਕੀ, ਜਿਹਦੀ ਪਹਿਲਾਂ ਕਣਕ ਵੱਢਣੀ ਉਹਨੂੰ ਫਿਕਰ ਨਹੀਂ, ਸਾਲਾ ਆਪਾਂ ਨੂੰ ਲੀਆਂ ਵੱਢਣੀਆਂ ਪੈ ਰਹੀਆਂ, ਆਪਾਂ ਨੂੰ ਤਾਂ ਅਜੇ ਹੋਰ ਵੱਢਣੀਆਂ ਪੈਣਗੀਆਂ।
ਫਿਕਰ ਹੈਗੀ ਆ ਉਹਨੂੰ, ਉੱਥੇ ਕਿੱਥੇ ਬੈਠਾ ਉਹ?
ਉਹਦੇ ਪੈਗ ਪੁੱਗ ਲੱਗਿਆ, ਮੈਨੂੰ ਲੱਗਦਾ ਭੁੱਲ ਵੀ ਨਾ ਜਾਵੇ।
ਹਾਂ, ਚੱਲ ਕੋਈ ਨੀ।
ਇਹ ਤਾਂ ਚੋਬਰ ਨੇ ਧੂੰਆਂ ਠਾ ਗਿਆ,
ਉਹ ਬਹੁਤ ਆ।
ਐਡਾ ਤਾਂ ਚੈਰ ਹੀ ਚੌੜਾ ਹੋਣਾ ਉਹਦਾ।
ਉਹ ਆ ਇੰਨਾ ਕੁ ਨੂੰ ਕੀ ਪਰਵਾਹ ਮੰਨਦੀ ਆ।
ਹਾਂ ਹੁਣ
ਓਏ ਪੈਸੇ ਆ।
ਨਹੀਂ, ਆਪਾਂ ਵਿਚਾਰੇ ਦੇ ਡੁੱਬਣ ਥੋੜਾ ਦੇਣੇ ਆ, ਪੇਮੈਂਟ ਨਹੀਂ ਮਾਰਨ ਦਿੰਦੇ ਆਪਾਂ ਕਿਸੇ ਦੀ। ਉਹ ਕੋਈ ਨੀ ਗਾ ਮੂਹਰੇ, ਤੂੰ ਦੱਬੀ ਚੱਲ, ਹਾਰਨ ਮਾਰੀ ਜਾਂਦਾ ਓਏ।
ਜਿਹੜੇ ਹਿਸਾਬ ਨਾਲ ਉਹ ਖੜਾ ਸੀ ਨਾ ਸਾਰਾ ਦਿਨ, ਉਹਨੇ ਹਾਰ ਨਹੀਂ ਮਾਰਨੀ।
ਹੂੰ
ਉਹ ਕਹਿੰਦਾ ਹੋਊਗਾ ਮੈਂ ਭੁੱਲ ਨਾ ਗਿਆ ਮੈਂ ਕਿਤੇ ਹਾਰਨ ਮਾਰਨਾ।
ਮਿੱਟੀ ਮਿੱਟੀ ਬਹੁਤ ਕਰੜੀ ਆ ਹੁਣ।
ਕੋਈ ਨੀ, ਕੋਈ ਨੀ, ਐਡਾ ਸਰੀਰ ਆ, ਤੈਨੂੰ ਇਹ ਮਿੱਟੀ ਕੀ ਕਹਿੰਦੀ ਆ। ਆ ਵੈਰੀ ਗੁੱਡ। ਵੇਖ ਜਾਂਦਾ ਨਾ ਇਹ ਧਰਤੀ ਧੱਕਦਾ ਆ। ਵੇਖੋ ਦੋਸਤ, ਇਹ ਵੇਖ ਜਾਂਦਾ ਇਹ ਇਹ
ਕਣਕ ਕਮੈਨ ਖਵਾਉਣ ਵਾਸਤੇ।
ਹੂੰ ਆਹ ਆਹ ਵੇਖੋ, ਵੇਖਿਆ ਐ ਜਾਂਦਾ ਟੱਕ। ਇਹ ਕਮਾਲ ਆ ਜੀ, ਇਹ ਸੱਤ ਰੋਟੀਆਂ ਦਾ ਕਮਾਲ ਆ, ਇਹ ਸੱਤ ਰੋਟੀਆਂ ਦਾ।
ਆ ਦੇ ਕੀ ਦੀ।
ਆਏ ਨੀ ਭਲਵਾਨ ਸਰੀਰ ਬਣਦੇ, ਭਲਵਾਨ ਹੈਗਾ ਪਰ ਡੋਰੇਮੋਨ ਵਾਲੇ ਆ।
ਲਓ ਜੀ, ਇੱਕ ਤਾਂ ਹੋ ਗਈ ਤਿਆਰ, ਹੁਣ ਦੂਜੀ
ਦੂਜੇ ਕੱਲ ਨੂੰ ਕਰ ਲਾਂਗੇ।
ਕਮੈਨ ਪਰਸੋਂ ਲਾ ਲਾਂਗੇ, ਕੱਲ ਸੁੱਕ ਜੂਗੀ ਨਾਲੇ ਲਈ। ਇੱਥੋਂ ਬਣਾਈ ਓਏ, ਇੱਥੋਂ ਠੀਕ ਆ ਨਾ, ਇੰਨੀ ਕੁ ਚੌੜਾ ਹੀ ਹੋਊ ਹਿੱਸਾ।
ਹੂੰ ਹੂੰ ਫੀਤਾ ਲਿਆਵਾਂ ਘਰੋਂ ਚੱਕ ਕੇ?
ਉਹ ਯਾਰ ਅੰਦਾਜ਼ਾ ਦੱਸ, ਮਜ਼ਾਕ ਦੀ ਗੱਲ ਨਹੀਂ, ਮੁੜ ਕੇ ਪਤਾ ਦੋ ਤਿੰਨ ਬਣ ਜਾਣਗੀਆਂ ਇੱਥੇ।
ਹੋਊਗਾ ਇੱਥੇ, ਸਹੀ ਆ। ਇੱਥੇ ਜੇ ਵੱਟ ਲਾ ਬਸ,
ਇੰਨਾ ਭੀੜਾ ਵੀ ਨਹੀਂ ਹੋਣਾ ਵਾ। ਇੱਥੇ ਆਊ ਜਿੱਥੇ ਕਹੀ ਆ।
ਬਾਹਲਾ ਵੀ ਨਾ ਕਰੀ। ਹਾਂ ਬਸ।
ਇਹ ਵੀ ਕਹਿੰਦੀ ਹੋਣੀ ਅੱਜ ਇੱਥੋਂ ਜਮਾ ਦੇ ਵੱਸ ਪੈ ਗਈ।
ਆ ਵੇਖੋ, ਆ ਅਸੀਂ ਰੱਖੇ ਆ, ਇਹ ਜਾਨਵਰ ਵੀ ਰੱਖੇ ਆ, ਪਰ ਆਉਂਦੇ ਲਾਈਟ ਤੇ ਆ ਇਹ।
ਪੋਲਟਰੀ ਫਾਰਮ ਸਾਰੀ ਘਾਹ ਦੇ ਵਿੱਚ ਵੱਟ ਪਤੰਦਰਾਂ ਨੇ ਕਦੇ ਉਹ ਮਿੱਟੀ ਲਾਈ ਨਹੀਂ ਮੈਨੂੰ ਲੱਗਦਾ।
ਪਰਲੇ ਪਾਸੇ ਨੂੰ ਨਾ ਕਰ ਬਾਹਲਾ, ਉਰਲੇ ਪਾਸੇ ਨੂੰ ਖਿੱਚ ਲਾ।
ਉਹ ਮੈਂ ਇਹਨੂੰ ਇਸ ਮਿੱਟੀ ਆ ਜੇ ਮਾੜੀ ਮੋਟੀ ਮਿੱਟੀ ਹੈ ਨਹੀਂ, ਘਾਹ ਹੀ ਘਾਹ ਸਾਰਾ।
ਮਿੱਟੀ ਘੁੰਮਣ ਗਈ ਵੀ ਆ ਨਾ।
ਆ ਦੇ ਘਾਹ ਹੀ ਘਾਹ ਸਾਰਾ।
ਬਹੁਤ ਸ਼ੈਤਾਨ ਆਪ ਓਡੋਮੋਸ ਲਾ ਕੇ ਆ ਗਿਆ।
ਕਿਹੜੀ ਆਟੋਮੋਸ
ਆ ਕਿਹੜੀ ਓਡੋਮੋਸ
ਮਾਂ ਕਸਮ ਲੱਗੇ ਬਾਪ ਉਹਦੀ, ਜੇ ਕੁਛ ਵੀ ਲਾਇਆ ਹੋਵੇ ਤੇਰੇ ਆਈ ਜਾਣ, ਮੈਂ ਤਾਂ ਕੋਈ ਲਾਇਆ ਹੀ ਨਹੀਂ, ਨਾ ਹੀ ਆਟੋਮੋਸ ਹੈਗੀ ਆ ਘਰੇ।
ਆ? ਆ ਮੇਰੇ ਕਹੇ ਤਾਂ ਚਲੋ ਇਹ ਇਹ ਤਾਂ ਚੱਲ ਇਹ ਤਾਂ ਚੱਲ ਮੈਂ ਰੱਖਿਆ ਆ ਇੰਨਾ ਕੁ ਤਾਂ ਕੋਈ ਕਹਿੰਦਾ ਨਹੀਂ ਮੈਨੂੰ।
ਤੇ ਥੋੜਾ ਜਿਹਾ ਹੋਰ ਰੱਖ ਲਾ ਤੇ ਮੇਰਾ ਖੜਾ ਛੱਡ
ਉਹਨੂੰ ਕਹ ਟਰਾਲੀ ਖੜਾ ਲਾ ਕਿਤੇ, ਉਹ ਕਮੈਨ ਦੇ ਪਿੱਛੇ ਪਿੱਛੇ ਲਈ ਫਿਰਦਾ, ਦੇਖੀ ਦੇ ਦੇਖ ਤਾਂ ਸਹੀ।
ਸਾਲਾ। ਮੱਕੀ ਉਹ ਮੱਕੀ ਵਾਲਾ ਕੁੱਤਰਾ ਹੈਗਾ, ਬਰਾਬਰ ਥੋੜਾ ਪੈਂਦਾ ਹੁੰਦਾ, ਭਰੂਗੀ ਚਾਲੀ ਮਣ ਹੋਊਗੀ ਫਿਰ ਪਊਗੀ।
ਉਹ ਮੇਰੇ ਵਰਗੇ ਦਾ ਹਾਰਨ ਖਾਦੀ ਪੀਤੀ ਚ ਹੱਥ ਰੱਖਿਆ ਜਾਂਦਾ ਹੋਊਗਾ, ਪਿੱਛੇ ਤੁਰ ਪੈਂਦਾ ਤੇ
ਇਹ ਜਦੋਂ ਚੱਲ ਮਾਰ ਕੇ ਮਗਰ।
ਹੋਰ।
ਲੋ ਜੀ, ਹੁਣ Emmy ਸਾਹਿਬ ਨੂੰ ਕਮਾਨ ਫੜਾਈ ਆ, ਜ਼ੋਰ ਬਹੁਤ ਲੱਗ ਗਿਆ। ਹੁਣ ਕੋਚ ਸਾਹਿਬ ਆਪ ਮੂਹਰੇ ਹੋਏ ਨੇ।
ਇਹ ਕਣਕ ਕਿਸੇ ਦੀ ਹੋਰ ਮਿੱਤਰ ਦੀ ਆ, ਉਹਨੂੰ ਫਿਕਰ ਨਹੀਂ ਉਹਦੇ ਖੇਤ ਵਿੱਚ ਕੰਬਾਈਨ ਵੜਨੀ ਹੈ। ਉਹ ਬਾਈ ਜੀ ਕਿਤੇ ਪੈਗ ਲਾ ਕੇ ਟੇਢੇ ਹੋਏ ਪਏ ਹੋਣਗੇ। ਇਹ ਹੁਣ ਪਹਿਲੇ ਟੱਕ ਤੋਂ ਪਤਾ ਲੱਗਣਾ ਤੇਰੀਆਂ ਰੋਟੀਆਂ ਦਾ ਵੀ। ਨਾ ਜਮਾਂ ਹੀ ਮਿੱਟੀ ਓਏ, ਨਾ ਧੂੜੀ ਨਹੀਂ ਉੱਡੀ ਗਈ। ਮੇਰੀਆਂ ਤਾਂ ਸੱਤ ਕਹਿੰਦਾ ਸੀ, ਤੂੰ ਤਾਂ ਬਾਰਾਂ ਖਾ ਕੇ ਵੀ ਉੱਥੇ ਹੀ ਕੰਮ। ਇਹ ਆਏ ਹਾਏ, ਗੁੱਸਾ ਆ ਗਿਆ ਚੋਬਰ ਨੂੰ, ਹੁਣ ਮਾਫੀ ਮੰਗੂਗਾ ਮੇਰੇ ਤੋਂ। ਚੱਲ ਚੱਲ ਮੇਰਾ ਸ਼ੇਰ। ਹਾ ਤੇਰੀ ਅੱਛ ਕੇ ਮੈਂ ਭੱਜ ਕੇ ਘਰੇ ਦੱਸਿਆ ਵਾਂ ਵੀ ਤਰੇੜਾਂ ਆਉਣਗੀਆਂ ਮਕਾਨ 'ਚ, ਵੀ ਉਧਰ Emmy ਕਹੀ ਚਲਾਈ, ਤੂੰ ਉਹਦੇ ਅੱਠ ਅੱਠ ਰੁਪਏ ਵੱਢੀ ਚੱਲ।
ਕੋਈ ਨੀ, ਉਹਨੂੰ ਕਿਹੜਾ ਫਰਕ ਪੈਣਾ।
ਹੂੰ, ਇਹ ਤਾਂ ਗੱਲ ਸਹੀ ਆ, ਅਮੀਰ ਬੰਦਾ ਵਿਚਾਰਾ। ਮੇਰਾ ਜਿੱਡੀਆਂ ਡੂੰਘੀਆਂ ਲੀਆਂ ਆਪਾਂ ਕਰਤੇ ਆ ਕਿ ਮੈਂ ਉਹਨੂੰ ਹੀ ਖਬੋਲਾਂਗੇ ਸੁੱਖ ਨਾਲ। ਲੋ ਜੀ, Emmy ਸਾਹਿਬ ਨੇ ਵਿਚਾਰੇ ਨੇ ਤਿੰਨ ਚਾਰ ਵਾਰੀ ਉੱਠ ਕੇ ਕੰਬਾਈਨ ਦੇਖ ਲਈ, ਪਰ ਕੋਈ ਰਿਸਪੌਂਸ ਆ ਨਹੀਂ ਰਿਹਾ ਹੈਗਾ। ਉਹਨੂੰ ਆਵਾਜ਼ ਮਾਰ ਕੇ, ਜਾਨੂ
ਪਾਪੇ ਓਏ
ਇੱਧਰ ਇੱਧਰ ਆ ਜਾ ਓਏ, ਉਧਰ ਕੁਝ ਨਹੀਂ ਹੋਣਾ ਓਏ।
ਆਇਆ।
ਅੱਜ ਵਿਚਾਰੇ ਕੰਬਾਈਨ ਵਾਲਿਆਂ ਨਾਲ ਬੁਰੀ ਹੋਈ,
ਉਹ ਪਿੱਛੇ ਲਾਈਟ ਐ ਲੱਗਦੀ ਆ।
ਵਾਲਿਆਂ ਨਾਲ ਅੱਜ ਵਿਚਾਰਿਆਂ ਨਾਲ ਮਾੜੀ ਹੋਈ। ਲੱਗੇ ਸਵੇਰ ਦੇ ਨੇ ਨੌ ਵਜੇ ਦੇ ਤੇ ਸਾਢੇ ਕੁ ਦਸ ਵਜੇ ਕਿਸੇ ਨੇ ਕਣਕ ਦੇ ਵਿੱਚ ਕੋਈ ਲੱਕੜ ਦਾ ਝਾਫਾ ਜਿਹਾ ਸਿੱਟਿਆ ਹੋਇਆ ਸੀ, ਉਹ ਫਸ ਗਿਆ। ਉਹਨੇ ਕਟਰ ਖਰਾਬ ਕਰਤਾ। ਕਟਰ ਤੋਂ ਬਾਅਦ ਡੇਢ ਕੁ ਘੰਟਾ ਚੱਲੀ, ਉਸ ਤੋਂ ਬਾਅਦ ਬੈਰਿੰਗ ਤੋੜਤਾ ਵੱਡੇ ਟਾਇਰ ਦਾ। ਉਸ ਤੋਂ ਬਾਅਦ ਸ਼ਾਮ ਜਿਹੇ ਨੂੰ ਚੱਲੀ ਤਾਂ ਉਹ ਨਾਲ ਡਰਾਈਵਰ ਨੇ ਭੰਗ ਦੇ ਬੂਟੇ ਖੜ੍ਹੇ ਹੋਏ ਸੀਗੇ ਹਰੇ, ਉਹ ਵਿੱਚ ਆ ਗਏ ਅਤੇ ਰੀਪਰ ਆ ਜਿਹੜਾ ਉਹ ਜਾਮ ਹੋ ਗਿਆ। ਸੋ ਅੱਜ ਪੁੱਛੋ ਨਾ, ਸਾਰਾ ਦਿਨ ਵਿਚਾਰਿਆਂ ਦਾ ਖਰਾਬ ਹੋ ਗਿਆ ਅਤੇ ਆਹ ਆਹ ਟਾਈਮ ਹੋ ਗਿਆ ਹੁਣ।
ਚੱਲ ਕੀ ਪੁੱਛਿਆ ਕੀ ਨੇ
ਅਤੇ ਹੁਣ ਵੀ ਵਾਹਿਗੁਰੂ ਸੁੱਖ ਰੱਖੇ, ਕਿਉਂਕਿ ਗਿਆਰਾਂ ਵੱਜ ਗਏ ਆ ਅਤੇ ਹੁਣ ਟਾਈਮ ਹੈ ਨਹੀਂ ਇਹ ਤੋਂ ਬਾਅਦ ਲੇਟ ਹੋਣ ਦਾ, ਕਿਉਂਕਿ ਸਲਾਬੀ ਹੋ ਜਾਣੀ ਕਣਕ ਅਤੇ ਫਿਰ ਵੱਢਣੀ ਔਖੀ ਆ।
ਆ ਬਾਈ, ਗਾਣੇ ਗਾਣੇ ਵੇਖੀ ਲਾਈ ਬੈਠੇ।
ਅਤੇ ਅੱਜ ਵਿਚਾਰੇ ਹੋਏ ਕੁੱਲ ਮਿਲਾ ਕੇ ਤੰਗ ਹੀ, ਜ਼ਿਮੀਂਦਾਰਾਂ ਤਾਂ ਹੀ ਅਗਲਾ ਕਹਿੰਦਾ ਬਹੁਤ ਔਖਾ ਸਿਸਟਮ ਆ। ਉੱਧਰੋਂ ਸਾਡੇ ਆ ਕੋਚ ਸਾਹਿਬ ਵਿਚਾਰੇ, ਜਾ ਉਹਨੂੰ ਮੋੜ ਕੇ ਲਿਆ ਕੇ ਵੀ ਲੀਆਂ ਵੱਢ ਕੇ ਰੱਖੀਆਂ ਸੀ ਫਰੈਸ਼
ਮੈਂ ਮੈਂ ਜਾਨਾ ਉਹਦੇ ਕੋਲੇ, ਇਹਦਾ ਕੀ ਪਤਾ ਪਿੱਛੇ ਮੁੜ ਕੇ।
ਆ। ਉਹ
ਬਾਈ ਵੀ ਮੈਨੂੰ ਲੱਗਦਾ ਹਨੇਰੇ 'ਚ ਹੀ ਲੱਗਿਆ ਪਿਆ ਆ। ਚਾਨਣ ਚੁੰਨਣ ਕਰ ਲਾ।
ਇਧਰੋਂ ਤਾਰਾਂ ਖੋਲੀਆਂ ਯਾਰ, ਇਧਰੋਂ ਐ ਲੰਘੂਗੀ ਕਮੈਂਡ ਨਾ।
ਹੂੰ
ਸਾਰੇ ਸਾਰੇ ਹੱਥਾਂ 'ਚ ਵੱਜ ਗਈਆਂ। ਤਾਈ ਸਿਆਣੇ ਕਹਿੰਦੇ ਆਪਦੇ, ਕਹਿੰਦੇ ਆਪਦੇ ਹੱਥੀਂ ਬੀਜੇ ਕੰਡੇ ਆਪ ਵੱਜ ਗਈਆਂ।
ਬਾਈ ਬਾਈ ਤਾਂ ਨਹੀਂ ਗਈਆਂ। Very good.
ਇੱਕ ਥੱਲੇ ਵੀ ਓਏ ਓਏ ਮੈਨੂੰ ਸੀਗਾ ਪਤਾ ਕੀ ਗੱਲ ਆ, ਜੇ ਉਹਨਾਂ ਦੀ ਕਣਕ ਦੇ ਕਿਵੇਂ ਉਹਨਾਂ ਨੇ ਜੇ ਕਮੈਨ ਚਲਾਈ ਉਹਦੇ ਵਿੱਚ ਨਾ ਆ ਜਾਣ।
ਚੱਲ ਬਸ ਪਈਆਂ ਰਹਿਣ ਦੇ ਯਾਰ, ਨਹੀਂ ਤਾਂ। ਹੂੰ।
ਚਲੋ ਇੱਥੋਂ ਹੋ ਗਿਆ ਸਾਈਡ ਤੇ ਕਾਫੀ ਆ ਵੀ ਕਰ ਦਈਏ।
ਚੱਲ ਬਸ ਠੀਕ ਆ।
ਚਲੋ ਟਰੈਕਟਰ ਆਪਣਾ ਕਿਹੜਾ,
ਹੂੰ
ਇਹ ਆਪਾਂ ਨੂੰ ਐਂ ਕਰਨਾ ਪੈਣਾ ਨਹੀਂ, ਜਦੋਂ ਆ ਇਹਨੂੰ ਲੱਗੂਗਾ ਵੱਢਣ ਉਹ ਤੇ ਫਿਰ ਤੁਸੀਂ ਉਹ ਪਾ ਲਿਆਇਓ ਉਹਦਾ ਸਮਾਨ ਜਿਹਾ ਕੀ ਆ।
ਹੂੰ ਹੂੰ। ਉਹ ਕਿੱਥੇ ਪਿਆ ਏ ਉਹ?
ਇੱਕ ਤਾਂ ਉਹ ਕਹਿੰਦਾ ਇੱਥੇ ਟਿਊਬਵੈੱਲ ਤੇ ਹੀ ਪਿਆ, ਇੱਕ ਪਿਆ ਰੂਪੇ ਚਾਚੇ ਕੇ।
ਅੱਛਾ।
ਹੁਣ ਦੋਨਾਂ 'ਚ ਦੇਖਣਾ ਪੈਣਾ ਵੀ ਕਿੱਥੋਂ ਕਿਹੜਾ ਲਿਆਈਏ। ਇਹਨਾਂ ਨੂੰ ਪੁੱਛ ਲੈਂਦੇ ਕਮੈਨ ਵਾਲੇ ਮੁੰਡਿਆਂ ਨੂੰ, ਕਿਉਂਕਿ ਜਾਂ ਐਂ ਕਰੀਏ ਉਹ ਪਹਿਲਾਂ ਹੀ ਲਿਆ ਕੇ ਖੜਾ ਕਰ ਲਈਏ, ਕਿਉਂਕਿ ਫਿਰ ਟਰਾਲੀ ਜੇ ਆਪਾਂ ਦੁਬਾਰੇ ਪਾਉਣੀ ਪਊਗੀ।
ਹੂੰ। ਹਾਂ, ਟਰਾਲੀ ਇੱਥੇ ਲਾ ਦਿੰਨੇ ਬੈਕ।
ਲੋ ਜੀ, ਆਦਮੀ ਨੂੰ ਲਾਇਆ ਹੁਣ ਟਰਾਲੀ, ਧਿਆਨ ਨਾਲ ਬੈਕ ਲਾਈ ਇੱਧਰ। ਹੁਣ ਐਵੇਂ ਦੀ ਡਰਾਈਵਰੀ ਵੇਣੇ ਆ। ਪਿੱਛੇ ਆਪਣੀ ਕੋਠੀ ਆ ਤੇ ਦਿਖ ਜੂਗੀ ਅੱਜ ਸਾਰਿਆਂ ਨੂੰ ਹਨਾ। ਮੈਨੂੰ ਲੱਗਦਾ ਵਲੌਗ 'ਚ ਆਪਾਂ ਕਦੇ ਦਿਖਾਈ ਨਹੀਂ ਗੀ ਲੋਕਾਂ ਵਾਂਗੂ। ਘੁਮਾ ਦੇ ਥੋੜਾ ਜਿਹਾ ਮੇਰੇ ਵੱਲ, ਮੇਰੇ ਵੱਲ ਰੱਖ ਥੋੜਾ ਜਿਹਾ। ਆ ਟਰੈਕਟਰ ਸਿੱਧਾ ਕਰੋ, ਸਿੱਧਾ ਕਰ ਟਰੈਕਟਰ, ਬਸ ਹੁਣ ਜਾਣ ਦੇ। ਬਹੁਤ ਜਗ੍ਹਾ ਮੇਰੇ ਵੱਲ ਆਉਣ ਦੇ, ਮੇਰੇ ਵੱਲ ਬਹੁਤ ਜਗ੍ਹਾ। ਚੱਲ ਚੱਲ ਚੱਲ, ਬਹੁਤ ਜਗ੍ਹਾ ਚੱਲ, ਮੇਰੇ ਵਾਲੇ ਪਾਸੇ ਰੱਖ ਕੇ ਥੋੜਾ ਜਿਹਾ ਅੱਗੇ ਕਰ ਟਰੈਕਟਰ ਬੂਟੇ ਵੱਲ ਨੂੰ। ਇਹ ਮੈਨੂੰ ਡਰਾਈਵਰੀ ਸਿਖਾਈਏ। ਬਸ ਥੋੜਾ ਜਿਹਾ ਹੁਣ ਮੇਰੇ ਵੱਲ ਬਹੁਤ ਜਗ੍ਹਾ, ਇੱਧਰ ਹੀ ਰੱਖ। ਚੱਲ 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 ਚੱਲ, ਸ਼ਾਬਾਸ਼। ਮੇਰੇ ਵੱਲ ਰੱਖ, ਬਹੁਤ ਜਗ੍ਹਾ। ਥੋੜਾ ਰੇਤ ਦੇ ਕੇ ਜਾਣ ਦੇ। ਚੱਲ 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 ਮੇਰਾ ਸ਼ੇਰ, ਚੱਲ ਚੱਲ ਚੱਲ, ਬਹੁਤ ਜਗ੍ਹਾ, ਚੱਲ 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 ਚੱਲ, ਬਹੁਤ ਜਗ੍ਹਾ, ਚੱਲ। ਲੋ ਜੀ ਮਿੱਤਰੋ, ਕਮੈਨ ਆ ਗਈ ਆ ਤੇ ਪਰ ਆਈ ਮਸਾਂ ਹੀ ਆ। ਇੱਧਰ ਨੂੰ ਕੰਬਾਈਨ ਵਾਲੇ ਵਿਚਾਰੇ ਮਿੱਟੀ ਝਾੜਦੇ ਆ ਤੇ ਮੈਨੂੰ ਲੱਗਦਾ ਸਾਰੀ ਆਪਦੇ ਤੇ ਪੈ ਜਾਣੀ ਆ। ਉਹ ਹੁਣ ਲੱਗੇ ਨੇ, ਜਿਨ੍ਹਾਂ ਦੀ ਸਾਨੂੰ ਫਿਕਰ ਸੀ ਉਹਨਾਂ ਦੇ ਲੱਗੇ ਨੇ ਵੱਢਣ, ਤੇ ਇਸ ਤੋਂ ਬਾਅਦ ਆਪਣੀ ਵਾਰੀ ਆਉਣੀ ਆ। Emmy ਕਿੱਧਰ ਗਿਆ? ਧੂੜ ਹੀ ਧੂੜ ਹੋ ਗਈ। ਉਹ ਹਾਂ ਵੀ ਚਾਚਾ, ਕਿਵੇਂ ਆ, ਪਹੁੰਚ ਗਿਆ? ਉਹ ਭਰਾਵਾ ਐਵੇਂ ਨਾ ਸਾਹਿਬ ਜੀ, ਕਾਹਦੇ ਸਾਹਿਬ ਜੀ ਦਾ ਤੈਂ ਸਾਡਾ ਚਾਚਾ ਵੱਡਾ ਸਾਡੇ ਤੋਂ।
ਲੈ ਯਾਰ, ਲੈ ਯਾਰ, ਮੈਂ ਕਹਾ
ਹੋਰ
ਵਧੀਆ ਵਧੀਆ।
ਕਿਵੇਂ, ਕੀ ਮਾਹੌਲ ਆ ਹੁਣ?
ਕੋਈ ਮੋਲ ਨਹੀਂ, ਉਹ ਕਣਕ ਵੱਢੀ ਇੱਧਰ ਉੱਥੇ ਵੱਢ ਕੇ ਟਰਾਲੀ ਨਹੀਂ ਮਿਲੀ।
ਚਲੋ, ਟਰਾਲੀ ਮਿਲੀ ਨਹੀਂ ਕਿ ਪੁੱਛੀ ਨਹੀਂ? ਤੇ ਆ ਤੇਰੇ ਗਵਾਂਢੀ ਫਿਰਦੇ, ਟਰਾਲੀ ਇਹਨਾਂ ਤੋਂ ਲੈ ਲੈਣੀ ਸੀ।
ਯਾਰ, ਮੇਰੀ ਮਸ਼ੀਨ ਚੱਲੀ ਜਾਂਦੀ ਸੀ ਯਾਰ, ਮੈਂ ਬਿਜੀ ਸੀਗਾ।
ਓਕੇ, ਹੁਣ ਫਿਰ ਢੇਰੀ ਲਾਉਣੀ ਆ।
ਇਹ ਮਰਜ਼ੀ ਕਰ, ਬੱਲੇ ਬੱਲੇ ਲਾ ਲਾ।
ਅਨਮੋਲ, ਪੱਲੀਆਂ ਲਿਆ ਘਰੋਂ ਯਾਰ ਵੇਖ ਕੇ ਦੋ ਤਿੰਨ। ਚੱਲ ਆ, ਚੱਲਦੇ ਆਂ ਆਪਾਂ, ਆ ਤਾਂ ਉੱਧਰ ਹੀ ਖੜਦੇ ਆਂ।
ਚੱਲ ਨੇ ਉਦੋਂ ਵੱਢ ਹੀ ਦੇਣੀ ਆ।
ਹਾਂ, ਕੋਈ ਨੀ ਕੋਈ ਨੀ, ਪੱਲੀਆਂ ਤਾਂ ਦੇਈਏ ਚਾਚੇ ਨੂੰ ਇੱਕ ਦੋ। ਤੂੜੀ ਬਣ ਗਈ? ਤੂੜੀ ਬਣ ਗਈ ਚਾਚਾ?
ਨਹੀਂ ਜਾਂਦੀ ਹੈ।
ਲੱਗੀ ਪਈ ਆ ਮਸ਼ੀਨ?
ਹੁਣ ਮਸ਼ੀਨ ਹੈਗੀ ਛੱਡ ਖੜੇ।
ਓਕੇ,
ਕੱਲ ਕੱਲ।
ਉਹਦੇ ਰਹਿਣ ਦੇ। ਹਾਂ, ਇਹਦੇ ਲਾ। ਆਲਾ ਵੀਡੀਓ ਬਣਾਈ ਮੇਰੀ।
ਨਹੀਂ ਨਹੀਂ, ਪਾਸੇ ਤੇ ਬਸ ਉਹਨੂੰ ਕਹ ਬਾਹਰ ਕੱਢ ਲੈ, ਇੱਧਰ ਲਿਆ।